ਰਾਜੇ ਨੂੰ ਨਾ ਪਤਾ ਲੱਗਦਾ ਕਿ ਮੇਰੇ ਰਾਜ ਦੇ ਵਿੱਚ ਕੋਈ ਇੱਦਾਂ ਦਾ ਬੰਦਾ ਜਿਹਦਾ ਮੂੰਹ ਦੇਖ ਲਓ ਸਵੇਰੇ-ਸਵੇਰੇ ਤਾਂ ਸਾਰਾ ਦਿਨ ਤੁਹਾਨੂੰ ਭੋਜਨ ਨਸੀਬ ਨਹੀਂ ਹੁੰਦਾ। ਇਸ ਚੀਜ਼ ਨੂੰ ਪਰਖਣ ਲਈ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਰਾਜਾ ਨਾ ਉਸ ਬੰਦੇ ਨੂੰ ਰਾਤ ਨੂੰ ਆਪਣੇ ਨਾਲ ਸੁਲਾ ਲੈਂਦਾ। ਜਦੋਂ ਰਾਜਾ ਸਵੇਰ ਨੂੰ ਉੱਠਦਾ ਤਾਂ ਰਾਜੇ ਦਾ ਸਾਰਾ ਦਿਨ ਭੋਜਨ ਕਰਨ ਨੂੰ ਮਨ ਨਹੀਂ ਕਰਦਾ। ਤਾਂ ਰਾਜੇ ਨੂੰ ਬੜਾ ਗੁੱਸਾ ਆਉਂਦਾ ਕਿ ਇਹ ਕਿੱਦਾਂ ਦਾ ਬੰਦਾ, ਇਸ ਨੂੰ ਤਾਂ ਫਾਂਸੀ ਦੇ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਰਾਜਾ ਨਾ ਉਹਦੀ ਫਾਂਸੀ ਦਾ ਐਲਾਨ ਕਰ ਦਿੰਦਾ। ਅਤੇ ਜਦੋਂ ਉਸ ਬੰਦੇ ਨੂੰ ਉਹਦੀ ਆਖਰੀ ਇੱਛਾ ਪੁੱਛੀ ਜਾਂਦੀ ਹੈ ਕਿ ਤੇਰੀ ਆਖਰੀ ਇੱਛਾ ਹੈ ਕੀ ਆ, ਤਾਂ ਉਹ ਕਹਿੰਦਾ, ਰਾਜਨ, ਤੂੰ ਮੇਰਾ ਮੂੰਹ ਦੇਖਿਆ, ਸਾਰਾ ਦਿਨ ਤੈਨੂੰ ਭੋਜਨ ਨਸੀਬ ਨਹੀਂ ਹੋਇਆ, ਲੇਕਿਨ ਮੈਂ ਤੇਰਾ ਮੂੰਹ ਦੇਖਿਆ ਸਵੇਰੇ ਉੱਠਦੇ ਹੀ ਅਤੇ ਮੈਨੂੰ ਫਾਂਸੀ ਦੀ ਸਜ਼ਾ ਨਸੀਬ ਹੋਈ। ਇਹ 'ਤੇ ਰਾਜੇ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੁੰਦੀ ਆ। ਉਹ ਕਹਿੰਦੇ ਆ ਨਾ, ਬੁਰਾ ਜੋ ਦੇਖਣ ਮੈਂ ਚੱਲਿਆ, ਬੁਰਾ ਨਾ ਮਿਲਿਆ ਕੋਏ, ਜੋ ਦਿਲ ਆਪਣਾ ਢੂੰਡਿਆ, ਮੁਝਸੇ ਬੁਰਾ ਨਾ ਕੋਏ।